ਮੈਂ Suresh Kumar Sharma and madam Paramjit Kaur, senior wellness coach. ਅੱਜ ਸੀਨੀਅਰ ਸਿਟੀਜ਼ਨ ਡੇ ਦੇ ਉੱਤੇ ਆਪ ਸਭ ਨੂੰ, ਪੂਰੀ ਦੁਨੀਆ ਦੇ ਸੀਨੀਅਰ ਸਿਟੀਜ਼ਨ ਨੂੰ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ। ਸੱਠ ਸਾਲ ਤੋਂ ਬਾਅਦ ਗੌਰਮੈਂਟ ਵੱਲੋਂ ਪੈਨਸ਼ਨ ਦੇਣਾ, ਰਿਟਾਇਰਮੈਂਟ ਕਰਨਾ ਜਾਂ ਸਮਾਜ ਦੇ ਲੋਕਾਂ ਨੂੰ ਬੁਢਾਪਾ ਪੈਨਸ਼ਨ ਦੇਣਾ ਜਾਂ ਆਪਣੇ ਆਪ ਨੂੰ ਪਰਿਵਾਰਕ ਜ਼ਿੰਮੇਵਾਰੀਆਂ ਤੋਂ ਫਰੀ ਹੋਣ ਦਾ ਨਾਂ ਸਿਟੀਜ਼ਨ ਸੀਨੀਅਰ ਸਿਟੀਜ਼ਨ ਹੈ। ਹਰ ਸੈਕਟਰ ਵਿੱਚ ਘਰ ਤੋਂ ਲੈ ਕੇ ਬੈਂਕ ਦੀਆਂ ਲਾਈਨਾਂ, ਰੇਲਵੇ ਦੀਆਂ ਲਾਈਨਾਂ, ਬੱਸਾਂ ਦੀਆਂ ਸੀਟਾਂ, ਸਭ ਕਿਤੇ ਕਾਨੂੰਨੀ ਤੌਰ 'ਤੇ ਸਰਕਾਰ ਅਤੇ ਸਮਾਜ ਨੇ ਇਸ ਨੂੰ ਮਾਨਤਾ ਦਿੱਤੀ ਹੋਈ ਹੈ ਕਿ ਇਸ ਸੀਨੀਅਰ ਸਿਟੀਜ਼ਨ ਵਾਸਤੇ ਰਿਜ਼ਰਵ ਨੇ, ਇਸ ਸਾਈਡ ਦੇ ਉੱਤੇ ਸੀਨੀਅਰ ਸਿਟੀਜ਼ਨ ਅੱਗੇ ਹੋ ਕੇ ਆਪਣਾ ਕੰਮ ਕਰਵਾ ਸਕਦੇ ਨੇ। ਇਸ ਲਈ ਸਾਡਾ ਸਮਾਜ ਅਤੇ ਸਾਡਾ ਕਾਨੂੰਨ ਵਧਾਈ ਦਾ ਪਾਤਰ ਹੈ। ਪਰ ਹੁਣ ਗੱਲ ਆ ਗਈ ਸੀਨੀਅਰ ਸਿਟੀਜ਼ਨ ਦੀ ਆਪਣੀ ਹੈਲਥ ਦੇ ਪ੍ਰਤੀ। ਸੀਨੀਅਰ ਸਿਟੀਜ਼ਨ ਨੂੰ ਜਿਹੜੀ ਆਪਣੀ ਹੈਲਥ ਹੈ, ਉਹਦੇ ਖੁਦ ਜ਼ਿੰਮੇਵਾਰ ਹੈ। ਜਿਵੇਂ ਇੱਕ ਡਾਇਲੋਗ ਹੈ ਕਿ ਸਵਾਰੀ ਆਪਣੇ ਸਮਾਨ ਦੀ ਖੁਦ ਜ਼ਿੰਮੇਵਾਰ ਹੈ। ਤਾਂ ਮਤਲਬ ਸਾਰਾ ਕੁਛ ਕਰਨ ਤੋਂ ਬਾਅਦ ਜਿਹੜਾ ਇਨਸਾਨ ਹੈ, ਜਿਹੜਾ ਬੁਢਾਪੇ ਦੇ ਵਿੱਚ ਜਾ ਕੇ ਆਪਣੀ ਤੰਦਰੁਸਤੀ ਦਾ, ਆਪਣੇ ਅਗਲੇ ਜੀਵਨ ਦਾ ਨੱਬੇ ਪਰਸੈਂਟ ਹਿੱਸਾ ਉਸ ਨੂੰ ਖੁਦ ਆਪਣੇ 'ਤੇ ਜ਼ਿੰਮੇਵਾਰੀ ਲੈਣੀ ਪਊਗੀ। ਇਸ ਜ਼ਿੰਮੇਵਾਰੀ ਦੇ ਵਿੱਚ ਇੱਕੋ ਹੀ ਫਾਇਦਾ ਕਿ ਉਹ ਜ਼ਿੰਦਗੀ ਦੇ ਆਖਰੀ ਪਲਾਂ ਤੱਕ ਸਵਰਗ ਦੀ ਜ਼ਿੰਦਗੀ ਜਿਉ ਸਕਦੇ ਹਨ। ਤਾਂ ਇਸ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ? ਇਹਦੇ ਵਿੱਚ ਮੇਨ ਹੈ ਕਿ ਇੱਕ ਸੀਨੀਅਰ ਸਿਟੀਜ਼ਨ ਨੂੰ ਆਪਣੇ ਡੇਲੀ ਲਾਈਫ ਸਟਾਈਲ ਦੇ ਵਿੱਚ ਕੀ ਕੁਛ ਕਰਦੇ ਨੇ, ਉਹਦੇ 'ਚ ਸੁਧਾਰ ਕਰਨ ਦੀ ਲੋੜ ਹੈ। ਦੂਸਰਾ, ਉਹਨਾਂ ਨੂੰ ਕੀ ਖਾਣਾ ਚਾਹੀਦਾ ਹੈ, ਕੀ ਪੀਣਾ ਚਾਹੀਦਾ ਹੈ ਅਤੇ ਇਸ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਜੇ ਅਸੀਂ ਖਾਣ ਪੀਣ ਅਤੇ ਲਾਈਫ ਸਟਾਈਲ ਦਾ ਗਿਆਨ ਰੱਖਦੇ ਹਾਂ ਤਾਂ ਸਾਡਾ ਸੀਨੀਅਰ ਸਿਟੀਜ਼ਨ ਕਦੇ ਵੀ ਬੁਢਾਪੇ ਦੀਆਂ ਹੋਣ ਵਾਲੀਆਂ ਸਮੱਸਿਆਵਾਂ ਦਾ ਸ਼ਿਕਾਰ ਨਹੀਂ ਹੋਵੇਗਾ। ਨਾ ਉਸਨੂੰ ਕਦੇ ਬਲੱਡ ਪ੍ਰੈਸ਼ਰ, ਨਾ ਕਦੇ ਉਸਨੂੰ ਨੀਂਦ ਦੀ ਸਮੱਸਿਆ, ਨਾ ਕਦੇ ਉਸਨੂੰ ਸਰੀਰ ਦੇ ਵਿੱਚ ਜੋੜਾਂ ਦੇ ਦਰਦਾਂ ਦੀ ਸਮੱਸਿਆ, ਨਾ ਕਦੇ ਉਸਨੂੰ ਕੌਂਸਟੀਪੇਸ਼ਨ ਦੀ ਸਮੱਸਿਆ, ਨਾ ਕਦੇ ਉਸਨੂੰ ਘਬਰਾਹਟ, ਨਾ ਕਦੇ ਉਸਨੂੰ ਸਮਾਜ ਦੇ ਵਿੱਚ ਕਿਸੇ ਦੇ ਹੱਥ ਅੱਗੇ ਆਪਣੇ ਹੱਥ ਅੱਡਣੇ ਪੈਣਗੇ ਕਿ ਮੈਨੂੰ ਸੋਟੀ ਦਿਓ ਜਾਂ ਮੈਨੂੰ ਫੜ ਕੇ ਅੱਗੇ ਲੈ ਕੇ ਚੱਲੋ। ਇਹ ਸਾਰਾ ਕੁਛ ਉਹਦੇ ਖਾਣ ਪੀਣ ਦੀ ਨੌਲੇਜ ਦੇ ਨਾਲ ਹੈ। ਤਾਂ ਅੱਜ ਆਪਾਂ ਨੂੰ ਸਰੀਰ ਦੇ ਵਿੱਚ ਸੀਨੀਅਰ ਸਿਟੀਜ਼ਨ ਨੂੰ ਕਿਹੜੀਆਂ ਗੱਲਾਂ ਦਾ ਗਿਆਨ ਰੱਖਣਾ ਜ਼ਰੂਰੀ ਹੈ, ਜਿਹੜੀਆਂ ਮੁੱਖ ਸਮੱਸਿਆਵਾਂ ਹੈ। ਸਭ ਤੋਂ ਪਹਿਲਾਂ ਸਾਡੀ ਲੀਵਰ ਹੈ, ਜਿਹੜਾ ਬਾਡੀ ਦਾ ਇੱਕ ਮੇਨ ਪਾਰਟ ਹੈ। ਲੀਵਰ ਦਾ ਧਿਆਨ ਸਰਕਾਰ ਜਾਂ ਤੁਸੀਂ, ਤੁਹਾਡਾ ਪਰਿਵਾਰ ਨਹੀਂ ਰੱਖ ਸਕਦਾ। ਤੁਹਾਨੂੰ ਖੁਦ ਗਿਆਨ ਹੋਣਾ ਚਾਹੀਦਾ ਵੀ ਮੈਨੂੰ ਕਿਹੜੇ ਟਾਈਮ 'ਤੇ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ। ਲੀਵਰ ਮੇਨ ਪਾਰਟ ਹੈ, ਲੀਵਰ ਤੋਂ ਬਾਅਦ ਕਿਡਨੀ ਹੈ। ਤਾਂ ਬੁਢਾਪੇ ਦੇ ਵਿੱਚ ਗੁਰਦਿਆਂ ਦੇ ਰੋਗ ਹੈ ਜਿਹੜੇ, ਜਿਵੇਂ ਯੂਰਿਕ ਐਸਿਡ ਦਾ ਵਧਣਾ, ਡਾਇਲਸਿਸ 'ਤੇ ਗੁਰਦਿਆਂ ਦਾ ਕੰਮ ਘੱਟ ਕਰਕੇ ਚਲੇ ਜਾਣਾ, ਗੁਰਦਾ ਫਰ ਐਕਸਪਾਇਰ ਆਪਣਾ ਟਰਾਂਸਫਰ ਕਰਾਉਣਾ, ਇਹ ਸਮੱਸਿਆਵਾਂ ਬਹੁਤ ਵੱਡੀਆਂ। ਬੇਸ਼ੱਕ ਕਾਨੂੰਨੀ ਤੌਰ 'ਤੇ ਸਰਕਾਰ ਸੀਨੀਅਰ ਸਿਟੀਜ਼ਨ ਨੂੰ ਇੱਕ ਕਾਰਡ ਦਿੰਦੀ ਹੈ ਕਿ ਤੁਸੀਂ ਆਪਣਾ ਇਲਾਜ ਕਰਾ ਸਕਦੇ ਹੋ, ਪਰੰਤੂ ਜਿਹੜੀ ਉਹਦੀ ਤਕਲੀਫ ਹੈ, ਉਹ ਸਮੱਸਿਆ ਉਸ ਸੀਨੀਅਰ ਸਿਟੀਜ਼ਨ ਨੂੰ ਜਿਹੜੀ ਖੁਦ ਹੈ ਅਤੇ ਉਹਦੇ ਪਰਿਵਾਰ ਨੂੰ ਹੈ, ਇਹ ਸਿਰਫ ਉਹੀ ਲੋਕ ਜਾਣਦੇ ਨੇ ਜਿਨ੍ਹਾਂ ਨੂੰ ਸਿਟੀਜ਼ਨ ਦੇ ਸੀਨੀਅਰ ਸਿਟੀਜ਼ਨਾਂ ਨੂੰ ਹਸਪਤਾਲ ਲੈ ਕੇ ਜਾਣਾ ਪੈਂਦਾ ਤਾਂ ਜਾਂ ਉਹਨਾਂ ਦੀ ਕੇਅਰ ਟੇਕਿੰਗ ਕਰਨੀ ਪੈਂਦੀ ਜਾਂ ਉਹਨਾਂ ਵਾਸਤੇ ਆਪਣੇ ਕੰਮ ਦੇ ਨਾਲ ਨਾਲ ਕੋਈ ਉਹਨਾਂ ਦੀ ਕੇਅਰ ਟੇਕਰ ਰੱਖਣੇ ਪੈਂਦੇ ਨੇ। ਤਾਂ ਉਹਨਾਂ ਦੀ ਜ਼ਿੰਦਗੀ ਦਾ ਕਾਫੀ ਵੱਡਾ ਹਿੱਸਾ ਉਹਨਾਂ ਚੀਜ਼ਾਂ ਦੀ ਗਲਤ ਉਸ 'ਤੇ ਚਲਿਆ ਜਾਂਦਾ ਨੌਲੇਜ ਦੀ ਘਾਟ ਕਰਕੇ। ਤਾਂ ਜਿਹੜਾ ਅੱਜ ਲੀਵਰ ਹੈ, ਹਾਰਟ ਹੈ, ਗੁਰਦੇ ਨੇ, ਜੋੜਾਂ ਦੀਆਂ ਹੱਡੀਆਂ ਦੇ ਜੋੜ ਅਤੇ ਹੱਡੀਆਂ
ਹੱਡੀਆਂ ਦਾ ਕਮਜ਼ੋਰ।
ਹੱਡੀਆਂ ਦਾ ਕਮਜ਼ੋਰ ਹੋਣਾ, ਅੱਖ, ਨੱਕ, ਕੰਨ, ਸਕਿੰਨ ਅਤੇ ਦਿਮਾਗ, ਆਪਣੇ ਖਾਣੇ ਦੇ ਭੋਜਨ ਵਿੱਚ ਕਿਹੜੀਆਂ ਚੀਜ਼ਾਂ ਇਹਨਾਂ ਚੀਜ਼ਾਂ ਨੂੰ ਤੰਦਰੁਸਤ ਸਕਦੀਆਂ, ਕਿਹੜੇ ਪਰਹੇਜ਼ ਹੈ ਜਿਹੜੇ ਇਹਨੂੰ ਤੰਦਰੁਸਤ ਰੱਖ ਸਕਦੇ ਨੇ। ਅੱਜ ਤੁਹਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਖਾਣ ਪੀਣ ਦੇ ਖੁਰਾਕੀ ਤੱਤ, ਯਾਨੀ ਇੰਗਲਿਸ਼ ਦਾ ਸ਼ਬਦ ਹੈ ਨਿਊਟ੍ਰੀਸ਼ਨ, ਹੈਲਦੀ ਨਿਊਟ੍ਰੀਸ਼ਨ ਤੁਸੀਂ ਕਿਵੇਂ ਲੈਣਾ। ਅਤੇ ਇਹਦੇ ਨਾਲ ਸਭ ਤੋਂ ਵੱਡੀ ਗੱਲ ਹੈ ਟਾਈਮ। ਕਿਸੇ ਵੀ ਮਸ਼ੀਨਰੀ ਦਾ ਕੋਈ ਟਾਈਮਿੰਗ ਹੱਲ ਜੇ ਤਾਂ ਉਹ ਮਸ਼ੀਨਰੀ ਬਹੁਤ ਜਲਦੀ ਵਧੀਆ ਆਊਟਪੁੱਟ ਨਹੀਂ ਦਿੰਦੀ। ਤਾਂ ਟਾਈਮਿੰਗ ਹੈ ਜਿਹੜੀ, ਤੁਹਾਡੇ ਖਾਣ ਪੀਣ ਦਾ ਟਾਈਮ, ਤੁਹਾਡੀ ਸੈਰ ਦਾ ਟਾਈਮ, ਇਹ ਚੀਜ਼ਾਂ ਤੁਹਾਡੇ ਆਪਣੇ ਹੱਥ 'ਚ ਨੇ। ਇਹ ਤੁਹਾਨੂੰ ਆਪਣੀ ਜਿਹੜੀ ਸੁਸਾਇਟੀ ਹੈ ਉਹਦੇ ਆਸੇ-ਪਾਸੇ ਦੇ ਜਿਹੜੇ ਤੁਹਾਨੂੰ ਵੈਲਨੈਸ ਕੋਚ ਕਿਤੋਂ ਵੀ ਨਿਊਟ੍ਰੀਸ਼ਨ ਸੰਬੰਧੀ ਜਾਣਕਾਰੀਆਂ ਜਾਂ ਬਾਡੀ ਸੰਬੰਧੀ ਕੋਈ ਆਯੁਰਵੈਦ ਦਾ ਵੈਦ ਜਿਹੜਾ ਬਾਤ, ਪਿੱਤ, ਕਫ ਦੀ ਤੁਹਾਨੂੰ ਨੌਲੇਜ ਦੇਵੇ ਕਿ ਤੁਹਾਡੀ ਬਾਡੀ ਦੀ ਪ੍ਰਕਿਰਤੀ ਕੀ ਹੈ, ਤੁਸੀਂ ਆਪਣੀ ਬਾਡੀ ਨੂੰ ਬਾਤ ਪਿੱਤ ਦੇ ਅਨੁਸਾਰ ਕਿਵੇਂ ਤੰ ਤੰਦਰੁਸਤ ਰੱਖ ਸਕਦੇ ਹੋ। ਬਾਤ, ਪਿੱਤ, ਕਫ ਦੇ ਵਿੱਚ ਨੱਬੇ ਪਰਸੈਂਟ ਤੁਹਾਡੀ ਤੰਦਰੁਸਤੀ ਛੁਪੀ ਹੋਈ ਹੈ। ਇਸ ਕਰਕੇ ਅੱਜ ਜਿਹੜਾ ਸੀਨੀਅਰ ਸਿਟੀਜ਼ਨ ਡੇ ਦੇ ਉੱਤੇ ਮੈਂ Suresh Kumar Sharma and madam Paramjit Kaur ਨੇ ਤੁਹਾਡੇ ਵਾਸਤੇ ਇੱਕ ਵੈਲਨੈਸ ਐਜੂਕੇਸ਼ਨ ਪ੍ਰੋਗਰਾਮ ਦਿੱਤਾ ਹੋਇਆ, ਜਿਹੜਾ ਸਾਡਾ ਵੈਲਨੈਸ ਪੇਜ ਹੈਗਾ। ਵੈਲਨੈਸ ਡੋਟ ਕੌਮ 'ਤੇ ਜਾ ਕੇ ਤੁਸੀਂ ਸਾਡੇ ਵੈਲਨੈਸ ਪੇਜ ਦੇ ਉੱਤੇ ਸੀਨੀਅਰ ਸਿਟੀਜ਼ਨ ਨੂੰ ਆਉਣ ਵਾਲੀਆਂ ਸਮੱਸਿਆਵਾਂ, ਜਿਵੇਂ ਗੋਡਿਆਂ ਦੀ ਸਮੱਸਿਆ, ਬੀ ਪੀ ਦੀ ਸਮੱਸਿਆ, ਸ਼ੂਗਰ ਦੀ ਸਮੱਸਿਆ, ਅੱਖਾਂ ਦੀ ਨਿਗਾਹ ਦੀ ਸਮੱਸਿਆ, ਸਰੀਰ ਦੇ ਵਿੱਚ ਕਿਸੇ ਵੀ ਕਿਸਮ ਦੀ ਜਿਹੜੀ ਪ੍ਰੋਬਲਮ ਹੈ, ਉਹ ਤੁਸੀਂ ਆਪਣੇ ਰਸੋਈ ਤੋਂ, ਆਪਣੇ ਲਾਈਫ ਸਟਾਈਲ ਤੋਂ ਆਪਣੀ ਜ਼ਿੰਦਗੀ ਦੇ ਵਿੱਚ ਕੰਟਰੋਲ ਕਰ ਸਕਦੇ ਹੋ।
ਸਰੀਰ ਦੀ ਕੋਈ ਵੀ।
ਤੁਹਾਨੂੰ ਪਾਣੀ ਬਾਡੀ ਨੂੰ ਕਿੰਨਾ ਪੀਣਾ ਚਾਹੀਦਾ ਹੈ, ਕਿਹੜੇ ਟਾਈਮ ਤੁਹਾਨੂੰ ਸੌਣਾ ਕਿੰਨੇ ਘੰਟੇ ਜ਼ਰੂਰੀ ਹੈ, ਕਿਹੜੀਆਂ ਚੀਜ਼ਾਂ ਤੋਂ ਤੁਹਾਨੂੰ ਪਿੱਛੇ ਹਟਣਾ ਜ਼ਰੂਰੀ ਹੈ। ਤਾਂ ਜਿਹੜਾ ਸੀਨੀਅਰ ਸਿਟੀਜ਼ਨ ਹੈ, ਅੱਜ ਸਮਾਜ ਦੇ ਵਿੱਚ ਅਤੇ ਕਾਨੂੰਨ ਦੇ ਵਿੱਚ ਬੇਸ਼ੱਕ ਸਨਮਾਨ ਦਾ ਪਾਤਰ ਹੈ, ਪਰੰਤੂ ਉਹ ਆਪਣੇ ਸੁਭਾਅ ਅਤੇ ਆਪਣੇ ਬਾਡੀ ਨੂੰ ਤੰਦਰੁਸਤ ਨਾ ਰੱਖਣ ਕਰਕੇ ਸਮਾਜ ਦੇ ਵਿੱਚ ਕਈ ਵਾਰ ਉਹ ਨਫ਼ਰਤ ਦਾ ਪਾਤਰ ਬਣ ਜਾਂਦਾ। ਇਸ ਵਾਸਤੇ ਸੀਨੀਅਰ ਸਿਟੀਜ਼ਨ ਨੂੰ ਮੇਰੀ ਬੇਨਤੀ ਹੈ ਕਿ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ, ਸਮਾਜ ਵੱਲੋਂ ਦਿੱਤੀਆਂ ਜਾ ਰਹੀਆਂ ਸਾਰੀਆਂ ਸਹੂਲਤਾਂ ਦਾ ਤੁਸੀਂ ਤਾਂ ਹੀ ਆਨੰਦ ਮਾਣ ਸਕਦੇ ਹੋ ਜੇ ਤੁਹਾਨੂੰ ਆਪਣੇ ਡੇਲੀ ਦੇ ਖਾਣ ਪੀਣ ਦਾ ਗਿਆਨ ਅਤੇ ਡੇਲੀ ਤੁਹਾਨੂੰ ਆਪਣੀਆਂ ਚੀਜ਼ਾਂ ਦੇ ਪਰਹੇਜ਼ ਦਾ ਗਿਆਨ ਹੈ, ਡੇਲੀ ਆਪਣਾ ਲਾਈਫ ਸਟਾਈਲ ਹੈ ਜਿਹੜੀ ਇੱਕ ਵਧੀਆ ਸੁਸਾਇਟੀ ਦੇ ਨਾਲ ਜੋੜ ਕੇ ਚੱਲਦੇ ਹੋ। ਤਾਂ ਅੱਜ ਦੇ ਸੀਨੀਅਰ ਸਿਟੀਜ਼ਨ ਨੂੰ ਮੇਰੀ ਇੱਕੋ ਹੀ ਅਪੀਲ ਹੈ ਕਿ ਉਹ ਸਮਾਜ ਦੇ ਵਿੱਚ ਆਪਣੇ ਆਪ ਨੂੰ ਤੰਦਰੁਸਤ ਅਤੇ ਫਿੱਟ ਰੱਖ ਸਕਣ। ਤਾਂ ਮੇਰੀ ਜਿਹੜੀ ਉਮਰ ਹੈ ਲਗਭਗ ਤਰੇਹਠ ਸਾਲ ਹੈ, ਜਿਹੜੇ ਮੇਰੇ ਮੈਡਮ ਹੈ, ਇਹਨਾਂ ਦੀ ਉਮਰ ਸੱਠ ਸਾਲ ਹੈ। ਅਸੀਂ ਵੀ ਸੀਨੀਅਰ ਸਿਟੀਜ਼ਨ ਦੀ ਲਗਭਗ ਦਹਿਲੀਜ਼ ਦੇ ਉੱਤੇ ਪੈਰ ਧਰ ਚੁੱਕੇ ਹਾਂ। ਤਾਂ ਅਸੀਂ ਆਉਣ ਵਾਲੇ ਟਾਈਮ 'ਚ, ਜਾਣੀ ਜਦੋਂ ਜ਼ਿੰਦਗੀ ਜਿਉਂ ਕੇ ਸ਼ਮਸ਼ਾਨ ਘਾਟ ਤੱਕ ਜਾਣਾ, ਸਾਡੀ ਕੋਸ਼ਿਸ਼ ਹੈ ਵੀ ਅਸੀਂ ਆਪਣੇ ਪੈਰਾਂ 'ਤੇ ਤੁਰ ਕੇ ਸ਼ਮਸ਼ਾਨ ਘਾਟ ਤੱਕ ਜਾਈਏ, ਕਿਸੇ ਦੇ ਮੋਢਿਆਂ 'ਤੇ ਭਾਰ ਨਾ ਬਣੀਏ, ਪਰਿਵਾਰ ਦੇ ਉੱਤੇ ਬੋਝ ਨਾ ਬਣੀਏ, ਕਿਸੇ ਜ਼ਿੰਦਗੀ ਦੇ ਵਿੱਚ ਮਤਲਬ ਬਿਮਾਰੀਆਂ ਦਾ ਕਸ਼ਟ ਨਾ ਝੱਲੀਏ। ਇਸ ਵਾਸਤੇ ਅਸੀਂ ਨਿਊਟ੍ਰੀਸ਼ਨ ਸਾਇੰਸ ਦੀ ਜਾਣਕਾਰੀ ਲੈ ਕੇ ਵੈਲਨੈਸ ਪੇਜ ਦੇ ਉੱਤੇ ਚੱਲ ਰਹੇ ਹਾਂ। ਤਾਂ ਸਾਡੀ ਕੋਸ਼ਿਸ਼ ਹੈ ਕਿ ਸਾਡੇ ਸਾਰੇ ਸੀਨੀਅਰ ਸਿਟੀਜ਼ਨ ਸਾਡੇ ਵੈਲਨੈਸ ਪੇਜ ਨੂੰ ਫਾਲੋ ਕਰੋ। Thank you, thank you.